ਹਾਂਜੀ ਬਈ, ਕੀ ਹਾਲ ਨੇ ਜੀ? ਹੋਰ ਘਰ ਪਰਿਵਾਰ ਬਈ ਸਾਰਿਆਂ ਦੇ ਵਧੀਆ ਨੇ? ਜਾਨਵਰ ਵਗੈਰਾ ਸਾਰਿਆਂ ਦੇ ਘੈਂਟ ਹੋਣ। ਆ ਗਏ ਆਪਾਂ ਇੱਧਰਲੇ ਘਰੇ ਤੇ ਨੌ ਵੱਜ ਗਏ ਬਈ ਟਾਈਮ। ਅੱਜ ਧੁੱਪ ਵਧੀਆ ਨਿਕਲੀ ਸਵੇਰੇ ਸਵੇਰੇ ਨੌ ਵਜੇ। ਤੇ ਇੱਕ ਬਾਈ ਦਾ ਮੈਸੇਜ ਆਇਆ ਸੀ ਵੀ ਬਈ ਯਾਰ ਵੀ ਡੇਲੀ ਵੀਡੀਓ ਪਾਇਆ ਕਰੋ ਡੇਲੀ। ਯਾਰ ਇੱਕ ਤਾਂ ਪਤਾ ਨਹੀਂ ਬਈ ਕੀ ਚੱਕਰ ਹੈ ਨਾ ਵੀ ਅਪਲੋਡ ਹੀ ਨਹੀਂ ਡੇਲੀ ਹੁੰਦੀ, ਪਤਾ ਨਹੀਂ ਕੀ ਚੱਕਰ ਹੈ, ਨੈਟਵਰਕ ਦਾ ਇਸ਼ੂ ਕਰਕੇ। ਮੈਂ ਆਪਣਾ ਤਾਂ ਫੋਨ ਵੀ ਫਾਈਵ ਜੀ ਆ ਤੇ ਨੈਟਵਰਕ ਦੇ ਚੱਕਰ ਕਰਕੇ ਨਾ ਬਈ ਅਪਲੋਡ ਹੀ ਨਹੀਂ ਹੁੰਦੀ। ਹੁਣ ਸਵੇਰ ਦੀ ਅੱਜ ਜਿਹੜੀ ਵੀਡੀਓ ਆਉਣੀ ਹੈ ਉਹ ਸਵੇਰ ਦੀ ਪਾਈ ਹੋਈ ਹੈ ਵੀਡੀਓ, ਹੋ ਜੇ ਅਪਲੋਡ ਅਪਲੋਡ ਹੀ ਨਹੀਂ ਯਾਰ ਹੁੰਦੇ, ਕੀ ਕਰੀਏ। ਤੇ ਬਾਕੀ ਕੋਈ ਗੱਲ ਨਹੀਂ ਬਈ, ਹੁਣ ਦਿਨ ਜੇ ਖੁੱਲਣ ਲੱਗ ਗਏ ਨਾ ਤੇ ਇਹਦੇ ਕਰਕੇ ਆਪਾਂ ਹੁਣ ਵੀਡੀਓ ਪਾਇਆ ਵੀ ਕਰਾਂਗੇ ਡੇਲੀ। ਤੇ ਇੱਕ ਬਈ ਆਪਾਂ ਇੱਧਰ Kabootar ਕਰਤੇ ਤੇ ਉਹ ਡੱਬਾ ਜਿਹਾ ਡੱਬਾ ਜਿਹਾ ਪੱਠਾ ਨਿਕਲਿਆ ਹਨਾ। ਤੇ ਇੱਕ ਖੱਟੀਆਂ ਦੀ ਸੀ ਆਪਣੀ ਹਰੀ ਪੂੰਛ ਵਾਲੀ ਗੁਲਾਬੀ ਕੰਤ ਵਾਲੀ, ਉਹ ਵੀ ਪੱਠੀ ਨਿਕਲੀ, ਉਹ ਬੈਠੀ ਆ, ਦੋਨੇ ਤਾਂ ਇਕੱਠੀ ਬੈਠੇ ਨੇ। ਤੇ ਇੱਕ ਆ ਰੱਤਾ ਬੈਠਾ ਜਿਤਲੀ ਪਿੱਛੇ, ਇਹ ਵੀ ਪੱਠੀ ਆ। ਤੇ ਇਹ ਮੈਂ ਇੱਧਰ ਕਰਤੇ ਸ਼ਿਫਟ ਹੁਣ, ਕਹਿਣ ਦਾ ਮਤਲਬ ਆ। ਤੇ ਬਸ ਇੱਧਰ ਥੋੜ੍ਹੇ ਜਿਹੇ Kabootar ਹੀ ਰਹਿ ਗਏ ਆਪਣੇ। ਤੇ ਬਈ ਮੈਂ ਨਾ ਪਰਸੋਂ, ਹਾਂ ਪਰਸੋਂ ਵੀਡੀਓ ਨਹੀਂ ਬਣਾਈ। ਪਰਸੋਂ ਆਪਾਂ Kabootar ਉਡਾਇਆ ਸੀ ਲਾਲ ਆਪਣਾ, ਸਾਢੇ ਤਿੰਨ ਕੁ ਵਜੇ ਉਡਾਇਆ ਸੀ ਯਾਰ, ਤਿੰਨ ਕੁ ਵਜੇ, ਹਾਂ ਤਿੰਨ ਕੁ ਵਜੇ ਉਡਾਤਾ ਸੀਗਾ। ਤੇ ਪਰਸੋਂ ਬਾਹਰ ਹੀ ਰਹਿ ਗਿਆ ਤੇ ਸੱਤ ਸਾਢੇ ਸੱਤ ਵਜੇ ਉੱਡਦਾ ਫਿਰ ਬੈਠਿਆ ਨਹੀਂ। ਕਾਲਾ ਰੱਤਾ ਵੀ ਫਿਰ ਰਹਿ ਗਿਆ ਸੀ ਆਪਣਾ, ਉਹਦਾ ਬਹਿ ਗਿਆ ਸੀਗਾ। ਤੇ ਫਿਰ ਕੱਲ੍ਹ ਇਹ ਉੜ ਗਿਆ ਬਈ ਗਿਆਰਾਂ ਵਜੇ, ਤੇ ਗਿਆਰਾਂ ਵਜੇ ਉੱਡ ਗਿਆ ਇਹ ਕੱਲ੍ਹ। ਤੇ ਗਿਆਰਾਂ ਵਜੇ ਉੱਡ ਕੇ ਬਈ ਤੁਸੀਂ ਯਕੀਨ ਨਹੀਂ ਮੰਨੋਗੇ, ਕੱਲ੍ਹ ਇਹ ਮੈਂ ਪੰਜ ਵੱਜ ਕੇ ਚਾਲੀ ਮਿੰਟਾਂ 'ਤੇ ਲਾਇਆ, ਉਹ ਵੀ ਮਸਾਂ ਭੜਕਾਵਾਂ ਦੇ ਦੇ ਕੇ Kabootar ਤਾਂ ਬੈਠਿਆ, ਨਹੀਂ ਬਹਿੰਦਾ ਨਹੀਂ ਤੀ। ਤੇ ਤਾਂ ਕਰਕੇ ਬਈ ਹੁਣ ਬੱਚੇ ਬੁੱਚੇ ਤਾਂ ਯਾਰ ਖੁੱਲਣ ਜੇ ਲੱਗ ਗਏ, ਦੋ ਦੋ ਉਡਾਈਆਂ ਕਰਾ ਕੇ ਖੁੱਲ੍ਹ ਜਾਂਦਾ Kabootar, ਤੁਹਾਨੂੰ ਵੀ ਪਤਾ ਹੈ ਨਾ, ਦੋ ਜਾਂ ਤਿੰਨ ਵੱਧ ਤੋਂ ਵੱਧ ਉਡਾਈਆਂ ਕਰਾ ਕੇ ਖੁੱਲ੍ਹ ਜਾਂਦਾ। ਤੇ ਤਾਂ ਕਰਕੇ ਹੁਣ ਆਪਾਂ ਇਹਨੂੰ ਬੰਦ ਹੀ ਕਰਤਾ ਇੱਕ। ਓ ਹੋ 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 ਹੋ, ਤੂੰ ਕਿੱਥੇ ਬੈਠਾ ਇਹਨਾਂ ਲਵੇ ਇਹ ਤੈਨੂੰ। ਬੱਚੇ ਆਪਣੇ ਠੀਕ ਨੇ ਬਈ, ਆਹ ਤਾਂ ਬੱਚਾ ਘੈਂਟ ਹੋ ਰਿਹਾ, ਉਹ ਥੋੜ੍ਹਾ ਜਿਹਾ ਨਿਆਣਾ ਹਜੇ। ਦੋ ਬੱਚੇ ਆ ਕੱਢ ਰੱਖੇ, ਚੈੱਕ ਕਰੋ, ਇਹ ਵੀ ਸੈੱਟ ਨੇ। ਧੁੱਪ ਜੀ ਚੱਲ ਅੰਦਰ ਹੈਗੀ ਹੁਣ ਤਾਂ।
ਤੇ ਤਾਂ ਕਰਕੇ ਅੱਜ ਮੈਂ ਉਡਾਉਂਦਾ ਨਹੀਂ। ਇੱਕ ਦਿਨ ਜਦਲੀ ਵੀ ਤੜਕੇ ਉਡਾਈ ਸੀ, ਹੱਥ ਨੇ ਮਸਾਂ ਬਿਠਾਈ, ਕਿਉਂ ਬਈ ਠੰਡਾ ਮੌਸਮ ਹੈ ਯਾਰ, ਹੁਣ Kabootar ਉੱਡਦਾ ਹੀ ਆ, ਆਪਾਂ ਨੂੰ ਵੀ ਪਤਾ ਹਨਾ। ਐਵੇਂ ਆਪਾਂ ਤੁਹਾਨੂੰ ਮੈਂ ਕਹੀ ਜਾਵਾਂ ਵੀ ਉੱਡਦਾ ਨਹੀਂ ਉੱਡਦਾ ਨਹੀਂ, ਹੈਂ, ਠੰਡਾ ਟਾਈਮ ਆ ਬਈ। ਤੇ ਹੁਣ ਚੱਲ ਆਪਾਂ ਤਾਂ Kabootar ਭੁੱਖਾ ਉਡਾਉਣੇ ਆ, ਕਈ ਵਾਰ Kabootar ਦਾਣੇ ਦੂਣੇ ਖਾ ਕੇ ਪਾਣੀ ਪੂਣੀ ਪੀ ਕੇ ਉਹਨੂੰ ਕੀ ਸਾਰਾ ਵੀਹ ਡਿਗਰੀ ਤੇ ਵੀਹ ਕੁ ਟੈਂਪਰੇਚਰ ਮਸਾਂ ਜਾਂਦਾ ਹੈਗਾ, ਹਾਈਐਸਟ ਵੀਹ ਹੁੰਦਾ ਹੈਗਾ। ਤੇ ਉਹਨੂੰ ਕੀ ਲੱਗਣਾ Kabootar ਨੂੰ, ਉਹਨੇ ਤਾਂ ਉੱਡ ਹੀ ਜਾਣਾ ਹੈਗਾ ਹਨਾ। ਤੇ ਤਾਂ ਕਰਕੇ ਹੁਣ ਆਪਾਂ ਬੰਦ ਹੀ ਨੇ ਇੱਕ ਤਰ੍ਹਾਂ ਦੇ ਯਾਰ ਬਈ ਹਨਾ। ਆਹੀ ਦਸ ਦਿਨ ਨੇ ਜਨਵਰੀ ਦੇ, ਅੱਜ ਉੱਨੀ ਜਨਵਰੀ ਹੋ ਗਈ, ਆਹ ਦਸ ਦਿਨ ਰਹਿ ਗਏ। ਦਸ ਦਿਨਾਂ ਤੋਂ ਬਾਅਦ ਵਧੀਆ ਫਰਵਰੀ ਦੇ ਦਿਨ ਲੱਗਣ ਲੱਗ ਜਾਣਗੇ, ਫਿਰ ਵੱਡੇ ਕੱਢਿਆ ਕਰਾਂਗੇ, ਛੋਟੇ ਫਿਰ ਵੀ ਨਹੀਂ ਕੱਢਿਆ ਕਰਦੇ Kabootar. ਤੇ ਵੱਡੇ ਵੱਡੇ ਕੱਢਿਆ ਕਰਾਂਗੇ, ਛੋਟੇ ਨਹੀਂ ਕੱਢਿਆ ਕਰਦੇ। ਉਹ ਵੀ ਹੁਣ ਛੋਟੇ ਤਾਂ ਬਸ ਖੰਭ ਖੁੰਭ ਪੱਟਾਂਗੇ ਫਰਵਰੀ 'ਚ ਮੂਹਰੇ ਇਹਨਾਂ ਦੇ। ਬਾਕੀ ਹੁਣ ਓਕੇ ਦੀ ਰਿਪੋਰਟ ਆ, ਖਾਈ ਜਾਂਦੇ ਦਾਣੇ ਦੂਣੇ ਨੂੰ ਖਾ ਲੈਣ ਦੇ। ਪਾਣੀ ਮੈਂ ਗਰਮ ਕਰਕੇ ਧਰਤਾ, ਧਰਿਆ ਪਿਆ, ਗਰਮ ਕਰਨਾ ਹੋ ਜਾਂਦਾ, ਉਹ 'ਚ ਫਿਰ ਪਾਣੀ ਪਾ ਦਾਂਗੇ ਆਪਾਂ ਆਪਣੇ ਪਾਣੀ ਪੂਣੀ ਨੂੰ ਧਰ ਜਾਂਗੇ ਸਾਰਿਆਂ ਨੂੰ। ਬਸ ਆਹੀ ਦੋ ਜੋ ਤਿੰਨ ਜੋੜਿਆਂ ਦੇ ਬੱਚੇ ਯਾਰ ਪਲ ਜਾਣਾ, ਬੋਦੀ ਵਾਲੇ ਦਾ ਜੋੜ ਬੱਚਾ ਤਾਂ ਹੁਣ ਦਸ ਦਿਨਾਂ 'ਚ ਪਲ ਜੂ ਵਧੀਆ। ਇਹ ਤਾਂ ਮੈਂ ਅੱਡ ਕਰ ਹੀ ਦੇਣੀ ਆ ਕਬੂਤਰੀ ਨਾਲ Kabootar. ਬਸ ਜੋੜੀਆਂ ਹੁਣ ਬਸ ਬੱਚੇ ਬਹੁਤ ਨੇ ਯਾਰ ਬਈ, ਇੰਨੇ ਕਿਹੜਾ ਆਪਾਂ ਕਿੰਨੇ ਕੁ ਬਾਈ ਛੱਡਣੇ ਨਾ। ਇਸ ਸਾਲ ਆਪਾਂ ਨੂੰ ਯਾਰ ਕਨਫਰਮ ਜਿਹਾ ਹੋਣ ਲੱਗ ਜੂਗਾ ਵੀ ਯਾਰ ਕੀ ਗੱਲਬਾਤ ਹੈ ਕੀ ਨਹੀਂ ਹੈ ਨਾ, ਫੇਰ ਦੇਖਾਂਗੇ ਗਾਹਾਂ ਵਾਲੀ ਵਾਰੀ ਦਾ। ਬਾਬਾ ਸੁੱਖ ਰੱਖੇ। ਹੁਣ ਤਾਂ ਬਸ ਨਾਰਮਲ ਹੀ ਆ ਸਿਸਟਮ, ਐਡਾ ਕੋਈ ਹੈ ਨਹੀਂ ਆਪਣਾ ਹਿਸਾਬ ਕਿਤਾਬ। ਤੇ ਬਸ ਓਕੇ ਦੀ ਰਿਪੋਰਟ, ਦਾਣੇ ਦੂਣੇ ਨੂੰ ਖਾ ਲੈਣ ਦੇ, ਪਾਣੀ ਪੂਣੀ ਨਾਲ ਬਦਲ ਦਿੰਦਾ ਹੁਣ ਮੈਂ ਉਹਦਾ। ਜਾਈਏ ਡਿਊਟੀ ਆਪਦਾ ਨਹਾ ਕੇ ਟਾਈਮ ਨਾਲ। ਅੱਜ ਦਿਨ ਅੱਜ ਦਾ ਦਿਨ ਬਹੁਤ ਵਧੀਆ ਲੱਗ ਰਿਹਾ ਖੈਰ। ਤੇ ਤਾਂ ਮੈਂ ਖੁੱਡੇ 'ਚੋਂ ਕੱਪੜਾ ਵੀ ਚੱਕਦਾ, ਇੱਧਰੋਂ ਵੀ ਚੱਕਦਾ, ਉੱਧਰੋਂ ਵੀ ਚੱਕਦਾ, ਧੁੱਪ ਲੱਗੂਗੀ। ਫਰੰਟ ਸਿੱਧੀ ਧੁੱਪ ਜਾਂਦੀ ਆ ਵਧੀਆ, ਚੜ੍ਹਦੀ ਧੁੱਪ ਹੀ ਵਧੀਆ ਹੈਗੀ ਇਹਨਾਂ ਨੂੰ। ਤੇ ਬਸ ਹੁਣ ਹੱਥ ਨੇ ਆ ਕੇ ਕਰਦੇ ਆ ਦਾਣੇ ਪਾਣੀ ਦਾ ਇਹਨਾਂ ਦਾ, ਆਹ ਖਾ ਲੈਣ ਦੇ ਇਹਨਾਂ ਨੂੰ ਬਈ। ਸ਼ਾਮ ਦਾ ਟਾਈਮ ਹੋ ਗਿਆ ਬਈ, ਤੇ ਆਪਾਂ ਵੱਡੇ Kabootar ਡੋਲ ਕੇ ਦਾਣੇ ਯਾਰ ਇਹੀ ਖਾ ਲੈਣਗੇ। ਇੰਨੇ ਤਾਂ ਖਾਂਦੇ ਵੀ ਨਹੀਂ ਹੈਗੇ ਖੈਰ, ਹੁਣ ਤਾਂ ਥੋੜ੍ਹੀ ਖਾਂਦੇ ਨੇ। ਤੇ ਲਓ ਜੀ, ਛਕੋ ਭਾਈ, ਸਾਡਾ ਨਿੰਮੂ ਮਿੱਤਰ ਵੀ ਆਉਣ ਵਾਲਾ। ਚਲ ਭਾਈ, ਦੇਖੋ ਸਾਰੇ ਆਪਣੇ ਇੱਧਰਲੇ ਆ ਜਾਨਵਰ ਬੈਠੇ ਨੇ, ਕਰੋ ਚੈੱਕ ਜਾਨਵਰ ਆਪਣੇ।
ਆਹ ਡੰਡਾ ਯਾਰ ਧੁਰ ਕਰੀਏ ਨਾ, ਇਹਦਾ ਹਿੱਟ ਨਹੀਂ ਆਉਂਦਾ। ਮੈਂ ਹੁਣ ਕਰ ਦਿੱਤੇ ਦੇਸੀ ਨਾਲ ਭੰਨ ਕੇ ਡੰਡਾ ਧੁਰ। ਖਾ ਲੈਣੇ ਦਾਣੇ ਦੂਣੇ, ਇਹ ਮੈਂ ਕਰ ਲਾਂ ਡੰਡਾ। ਲਓ ਬਾਈ, ਦਾਣਿਆਂ ਦੂਣਿਆਂ ਦਾ ਕੰਮ ਇਹਨਾਂ ਦਾ ਸਾਰਿਆਂ ਦਾ ਕਰਤਾ ਓਕੇ ਬਾਈ। ਤੇ ਹੁਣ ਆਪਾਂ ਇਹਨਾਂ ਨੂੰ ਪਾਤਾ ਪਾਣੀ ਸਾਰਿਆਂ ਨੂੰ, ਏ ਟੂ ਜ਼ੈਡ ਕਬੂਤਰਾਂ ਨੂੰ ਆਪਾਂ ਪਾਣੀ ਪਾਤਾ। ਇੱਧਰ ਪੀ ਜਾਂਦੇ ਨੇ, ਕਾਲੇ ਚਿਤਲੀ ਜਿਹੀ ਪੀ ਜਾਂਦੀ ਆ, ਚੈੱਕ ਕਰ ਸਕਦੇ ਤੁਸੀਂ। ਤੇ ਲਓ ਜੀ, ਨਿਬੇੜਤਾ ਇਹਨਾਂ ਦਾ ਤਾਂ ਕੰਮ ਪਾਣੀ ਆ। ਇੱਧਰ ਵੀ ਭਰਤਾ ਪਾਣੀ। ਬੱਚੇ ਬੱਚੇ ਆਪਣੇ ਜਮਾ ਓਕੇ ਨੇ ਬਈ, ਚੋਗਾ ਜਾਗਾ ਵੀ ਲੈ ਲਿਆ ਇਹਨਾਂ ਨੇ, ਜਮਾ ਰਿਪੋਰਟ ਓਕੇ ਹੈ ਯਾਰ। ਉਹ ਬੱਚੇ ਜਿਹਨੂੰ ਇੱਟ ਜੀ ਲਾ ਕੇ ਪਰਾਂ ਕਰਾਂ, ਉਹ ਇੱਧਰ ਆ ਜਾਂਦਾ, ਇੱਧਰ ਉਹ ਕੁੱਟ ਖਾਊਗਾ ਬੱਚਾ ਜਿਹਾ। ਚੱਕ ਇੱਧਰ ਨਹੀਂ ਆਊਗਾ, ਨਹੀਂ ਇੱਧਰ ਆ ਜਾਂਦਾ ਯਾਰ ਇਹ। ਇੱਧਰੋਂ ਬੱਚਿਆਂ ਨੂੰ ਉਹ ਬੈਠੇ ਨੇ ਬੱਚੇ, ਤੇ ਇੱਧਰ ਛੋਟਾ ਸੀਨੇ ਕਰਕੇ ਬੱਚੇ ਔਖਾ ਹੁੰਦੇ ਨੇ। ਇੱਧਰ ਹੀ ਪਾਣੀ ਪਾਤਾ ਬਾਈ, ਪੀ ਕੇ ਸਾਰੇ ਜਾਨਵਰ ਤਾਂ ਚੜ੍ਹ ਗਏ ਆਪਦਾ। ਇਹਨਾਂ ਨੂੰ ਵੀ ਦਾਣੇ ਦੂਣੇ ਪਾਤੇ ਸੀ, ਚੈੱਕ ਕਰੋ ਬੈਠੇ ਨੇ। ਇਧਰ ਬਸ ਆਹੀ ਰਹਿ ਗਏ, ਦੋ ਬੱਚੇ ਰਹਿ ਗਏ ਵੱਡੇ ਛੋਟੇ, ਤਿੰਨੇ Kabootar ਰਹਿ ਗਏ। ਤਾਂ ਕਾਲਖ ਰਹਿ ਗਿਆ ਬਸ, ਇੱਕੋ ਲਾਲ ਸਿਰਾ ਰਹਿ ਗਿਆ ਬੱਚਾ, ਬਾਕੀ ਤਿੰਨੇ Kabootar ਰਹਿ ਗਏ ਵੱਡੇ। ਇਹਨਾਂ ਦਾ ਪਾਣੀ ਵੀ ਇਹਨਾਂ ਨੇ ਪੀ ਲਿਆ ਬਈ, ਇਹ ਬਾਹਰ ਕੱਢ ਦਈਏ ਪਾਣੀ ਆਪਾਂ। ਚਲੋ ਖੁੱਡੇ ਜਾਣ Kabootar ਇੱਧਰੋਂ ਅੱਡ ਹੋ ਕੇ ਆਉਣਗੇ ਜਦੋਂ ਬਾੜ ਦਾਂਗੇ। ਜਮਾ ਓਕੇ ਰਿਪੋਰਟ ਆ ਇਹਨਾਂ ਦੀ ਤਾਂ। ਇਹਨਾਂ ਦਾ ਵੀ ਆ ਵੀ ਇਹਨਾਂ ਨੂੰ ਵੀ ਕਰੀਏ ਬੰਦ। ਚਲੋ ਭਾਈ ਅੰਦਰ। ਯਾਰ ਬਾਹਰੇ ਕੀ ਆ ਬਾਈ ਹੁਣ, ਚੱਕੋ ਭਾਈ।
ਲਓ ਜੀ, ਪਾਣੀ ਪੂਣੀ ਓਕੇ ਕਰਤਾ, ਕੱਪੜਾ ਬੰਨ੍ਹ ਦਿੰਦੇ ਆ ਤੇ ਬੱਚਿਆਂ ਨੂੰ। ਤੇ ਚਿਤਲੀ ਆਪਣੀ ਢਿੱਲੀ ਜਿਹੀ ਹੋ ਗਈ ਥੋੜ੍ਹੀ ਜਿਹੀ, ਆਪਾਂ ਦਵਾਈ ਦੇਤੀ ਚਿਤਲੀ ਨੂੰ ਤੇ ਤਾਂ ਕਰਕੇ ਚਿਤਲੀ ਸੈੱਟ ਆ ਹੁਣ। ਤੇ ਚੱਲ ਪਾਣੀ ਪਿਆ ਰਹਿਣ ਦੇ ਯਾਰ, ਇਹ ਪੀਂਦੇ ਪੂੰਦੇ, ਚਿਤਲੀ ਦਾ ਜਮਾ ਸੈੱਟ ਆ। ਤੇ ਬਮਰਾਲ ਵੀ ਲਿਆਇਆ ਤੀ ਮੈਂ, ਉਹ ਵੀ ਚੱਲ ਦੇ ਦਾਂਗੇ ਜੇ ਲੋੜ ਪਈ ਤਾਂ, ਨਹੀਂ ਤਾਂ ਲੋੜ ਪੈਣੀ ਨਹੀਂ ਅਵਲ ਤਾਂ ਮੇਰੇ ਹਿਸਾਬ ਨਾਲ। ਤੇ ਉਹ ਦੇ ਦਾਂਗੇ ਆਪਾਂ ਜੇ ਲੋੜ ਪਈ, ਨਹੀਂ ਕੋਈ ਚੱਕਰ ਵੀ ਨਹੀਂ ਹੈਗਾ ਐਂ ਤਾਂ। ਤੇ ਜਾਨਵਰ ਆਪਣੇ ਬਾਈ ਸਾਰੇ ਓਕੇ ਦੀ ਰਿਪੋਰਟ 'ਚ ਬੈਠੇ ਨੇ ਤਾਂ। ਆਹ ਚੈੱਕ ਕਰੋ, ਡੱਬਾ ਬੈਠਾ, ਇਹ ਵੀ ਪੱਠੀ ਨਿਕਲੀ ਡੱਬੀ। ਤੇ ਚੱਲ ਪੱਠੀਆਂ ਆਪਣੇ ਬਹੁਤ ਹੋ ਗਈਆਂ, ਤਿੰਨੇ ਹੋ ਗਈਆਂ, ਦੋ ਪੰਜ ਤੇ ਤਿੰਨ, ਹਾਂ ਪੰਜ ਹੋ ਗਈਆਂ ਤੇ ਇੱਕ ਅੱਧੀ ਹੋਰ ਨਿਕਲੂ। ਬਹੁਤ ਪੱਠੀਆਂ ਪੁੱਠੀਆਂ ਦਾ ਵਾਧੂ ਜਾਨਵਰ ਆਪਣੇ ਲਵੇ ਬਹੁਤ ਹੋ ਗਏ। ਬਾਕੀ ਠੀਕ ਹੈ ਗੱਬੂ, ਅੱਗੇ ਗਾਹਾਂ ਹੁਣ ਆਪਾਂ ਦੇਖਦੇ ਹਾਂ ਜੀ ਕੀ ਸਿਸਟਮ ਕਰਨਾ ਗਾ। ਹੁਣ ਇਹਦੇ ਵਿੱਚ ਵਿੱਚ ਆਪਾਂ ਲਵੇ ਮੰਨ ਕੇ ਚੱਲ ਤਿੰਨ ਕਬੂਤਰੀਆਂ, ਤਿੰਨ ਪੱਠੇ, ਛੇ ਕਬੂਤਰੀਆਂ ਹੋ ਗਈਆਂ, ਤਿੰਨ ਪੱਠੀਆਂ ਹੋ ਗਈਆਂ, ਤਿੰਨ ਕਬੂਤਰੀਆਂ ਵੱਡੀਆਂ ਹੋ ਗਈਆਂ। ਤੇ ਚਲੋ ਬਾਈ ਠੀਕ ਹੈ ਹਨਾ। ਜੇ ਵੀਡੀਓ ਵਧੀਆ ਲੱਗਦੀ ਹੈ ਯਾਰ ਲਾਈਕ ਕਰੋ, ਕਮੈਂਟ ਕਰ ਦਿਓ ਹਨਾ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਆਪ ਨੂੰ ਕਰ ਲਓ ਬਾਈ ਸਬਸਕ੍ਰਾਈਬ। ਹੁਣ ਆਪਾਂ ਵੀਡੀਓ ਪਾਉਂਦੇ ਰਹਾਂਗੇ ਯਾਰ, ਕੋਈ ਗੱਲ ਨਹੀਂ, ਤੇ ਐਂ ਸਪੋਰਟ ਬਣਾਉਂਦੇ ਰੱਖੋ। ਮਿਲਦੇ ਹਾਂ ਜੀ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ 'ਚ।